ਹਰੀ ਮਿਰਚ ਸਾਡੀਆਂ ਅੱਖਾਂ ਦੀ ਰੌਸ਼ਨੀ ਨੂੰ ਵਧਾਉਂਦੀ ਹੈ, ਮੋਟਾਪੇ ਨੂੰ ਘਟਾਉਂਦੀ ਹੈ, ਸਾਡੇ ਜਿਹੜੀ ਨਸਾਂ ਦੇ ਵਿੱਚ ਗੰਦਗੀ ਭਰੀ ਉਹਨੂੰ ਸਾਫ਼ ਕਰਦੀ ਹੈ, ਖੂਨ ਨੂੰ ਪਤਲਾ ਕਰਦੀ ਹੈ। ਜੇ ਸਾਡੇ ਕਲੌਟਸ ਬਣੇ ਹੋਏ ਨੇ, ਖੂਨ ਦੇ ਨਸਾਂ ਦੇ ਵਿੱਚ ਕੋਈ ਰੁਕਾਵਟ ਹੈ, ਉਹਨੂੰ ਵੀ ਇਹ ਦੂਰ ਕਰਦੀ ਹੈ। ਅਗਰ ਅਸੀਂ ਇਹਨੂੰ ਸਹੀ ਤਰੀਕੇ ਨਾਲ ਵਰਤਾਂਗੇ, ਜੋ ਸਾਨੂੰ ਪਰਮਾਤਮਾ ਨੇ ਪੇੜ ਪੌਦਿਆਂ ਦੇ ਨਾਲ ਸਾਡੇ ਖਾਣ ਲਾਇਕ ਫਲ ਦਿੱਤੇ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਪਦਾਰਥ ਦਿੱਤਾ ਹੈ, ਉਹਨੂੰ ਅਸੀਂ ਸਹੀ ਮਾਤਰਾ 'ਚ ਵਰਤਦੇ ਹਾਂ ਤਾਂ ਅਸੀਂ ਕਦੇ ਬਿਮਾਰ ਨਹੀਂ ਹੋਵਾਂਗੇ। ਅਗਰ ਅਸੀਂ ਉਹਨੂੰ ਗਲਤ ਤਰੀਕੇ ਨਾਲ ਵਰਤਦੇ ਹਾਂ ਤਾਂ ਫਿਰ ਸਾਡਾ ਬਿਮਾਰ ਹੋਣਾ ਲਾਜ਼ਮੀ ਹੈ। ਦੇਖੋ, ਮਿਰਚ ਇਹਨਾਂ ਚੀਜ਼ਾਂ 'ਤੇ ਬਹੁਤ ਕਾਰਗਰ ਹੈ, ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹੀਆਂ ਨੇ। ਤੇ ਇਹਦਾ ਨੁਕਸਾਨ ਕੀ ਹੈ, ਉਹ ਵੀ ਦੱਸ ਦਿੰਦੇ। ਨੁਕਸਾਨ ਤੁਹਾਨੂੰ ਬਾਅਦ 'ਚ ਦੱਸਦੇ ਹਾਂ ਵੀ ਕਿਸ ਤਰ੍ਹਾਂ ਕਰਦੀ ਹੈ, ਪਹਿਲਾਂ ਫਾਇਦੇ ਸੁਣ ਲਓ ਧਿਆਨ ਦੇ ਨਾਲ। ਜਿਹੜੇ ਮੇਰੇ ਵੀਰ ਨੂੰ ਸਮੱਸਿਆ ਹੈ ਵੀ ਉਹਦੀ ਅੱਖਾਂ ਦੀ ਨਿਗਾਹ ਕਮਜ਼ੋਰ ਹੈ, ਤਾਂ ਵੀਰ ਜੀ ਤੁਸੀਂ ਸਬਜ਼ੀ ਦੇ ਵਿੱਚ ਮਿਰਚਾਂ ਘੱਟ ਪਾਓ। ਦੋ ਤੋਂ ਤਿੰਨ ਮਿਰਚਾਂ ਡੇਲੀ ਰੂਟੀਨ ਦੇ ਵਿੱਚ ਤੁਸੀਂ ਸਲਾਦ ਦੇ ਤੌਰ 'ਤੇ ਰੋਟੀ ਦੇ ਨਾਲ ਖਾਓ ਤੇ ਤੁਹਾਡੀਆਂ ਅੱਖਾਂ ਦੀ ਜਿਹੜੀ ਰੌਸ਼ਨੀ ਹੈ ਉਹ ਹੌਲੀ ਹੌਲੀ ਸਮੇਂ ਦੇ ਅਨੁਸਾਰ ਵਧਣੀ ਸ਼ੁਰੂ ਹੋ ਜਾਏਗੀ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਜਿਹੜੀ ਸਾਡੇ ਅੱਖਾਂ ਦੇ ਲਈ, ਸਾਡੀ ਚਮੜੀ ਦੇ ਲਈ, ਸਾਡੇ ਸਰੀਰ ਦੇ ਹਰ ਇੱਕ ਰੋਗ 'ਤੇ ਕੰਮ ਕਰਦਾ। ਤੇ ਜੇ ਤੁਸੀਂ ਇਹਨੂੰ ਨਿਯਮਤ ਮਾਤਰਾ 'ਚ ਲੈਂਦੇ ਰਹੋਗੇ, ਇਹ ਮੋਟਾਪਾ ਵੀ ਘੱਟ ਕਰਦੀ ਹੈ, ਕਿਉਂਕਿ ਇਹਦੇ ਵਿੱਚ ਜ਼ੀਰੋ ਕੈਲਰੀ ਹੁੰਦੀ ਹੈ। ਇਹ ਮੋਟਾਪਾ ਨਹੀਂ ਆਉਣ ਦਿੰਦੀ ਸਰੀਰ ਦੇ ਵਿੱਚ। ਤੇ ਇਹਦੇ ਵਿੱਚ ਐਸੇ ਤੱਤ ਪਾਏ ਜਾਂਦੇ ਨੇ ਜਿਹੜੇ ਸਾਡੇ ਖੂਨ ਨੂੰ ਪਤਲਾ ਕਰਦੀ ਹੈ। ਜੇ ਅਸੀਂ ਇਹਨੂੰ ਰੋਜ਼ ਰੂਟੀਨ ਦੇ ਵਿੱਚ ਖਾਂਦੇ ਹਾਂ ਤੇ ਮੋਟਾਪਾ ਸਾਨੂੰ ਨਹੀਂ ਆਉਣ ਦਿੰਦੀ, ਸਾਡੇ ਖੂਨ ਨੂੰ ਵੀ ਇਹ ਪਤਲਾ ਕਰਦੀ ਹੈ। ਹੁਣ ਜੇ ਆਪਾਂ ਗੱਲ ਕਰੀਏ ਵੀ ਇਹਦੇ ਨੁਕਸਾਨ ਦੀ, ਇੱਕ ਗੱਲ ਹੋਰ ਤੁਹਾਨੂੰ ਦੱਸ ਦਿਆਂ। ਮੰਨ ਲਓ ਵੀ ਅਚਾਨਕ ਕਿਸੇ ਜੀਅ ਨੂੰ ਘਰ ਦੇ ਵਿੱਚ ਹਾਰਟ ਅਟੈਕ ਆ ਜਾਂਦਾ, ਪਰਮਾਤਮਾ ਐਸਾ ਕਿਸੇ ਨਾਲ ਕਰੇ ਨਾ, ਤਾਂ ਵੀਰ ਜੀ ਤੁਸੀਂ ਚਾਹੇ ਤੁਹਾਡੇ ਕੋਲ ਘਰ ਦੇ ਵਿੱਚ ਲਾਲ ਮਿਰਚ ਹੈ, ਚਾਹੇ ਹਰੀ ਮਿਰਚ ਹੈ, ਤੁਰੰਤ ਇੱਕ ਮਿਰਚ ਉਸ ਮਰੀਜ਼ ਨੂੰ ਖਵਾ ਦਿਓ ਜਿਨ੍ਹਾਂ ਨੂੰ ਹਾਰਟ ਅਟੈਕ ਆਇਆ, ਤੇ ਬਹੁਤ ਸੋਹਣਾ ਰਿਜ਼ਲਟ ਹੈ। ਉਸੇ ਟਾਈਮ 2-3 ਮਿੰਟ ਦੇ ਅੰਦਰ ਅੰਦਰ ਬਹੁਤ ਤਗੜਾ ਰਿਜ਼ਲਟ ਦਿੰਦੀ ਹੈ, ਕਿਉਂਕਿ ਹੋਰ ਸਾਡੇ ਕੋਲ ਉਸ ਟਾਈਮ ਕੋਈ ਸੁਵਿਧਾ ਨਹੀਂ ਹੁੰਦੀ ਕਿ ਅਸੀਂ ਕੋਈ ਮੈਡੀਕਲ ਸਹਾਇਤਾ ਦੂਰ ਹੁੰਦੀਆਂ ਨੇ ਸਾਤੋਂ। ਤੇ ਤੁਸੀਂ ਲਸਣ ਵੀ ਖਵਾ ਸਕਦੇ ਹੋ ਦੋ ਪੋਰੀਆਂ, ਅਗਰ ਕਿਸੇ ਨੂੰ ਹਾਰਟ ਦੀ ਸਮੱਸਿਆ ਆ ਜਾਵੇ, ਤੇ ਮਿਰਚ ਵੀ ਖਵਾ ਸਕਦੇ ਹੋ। ਆਪਾਂ ਵਾਪਸ ਆਪਣੇ ਗੱਲ 'ਤੇ ਆਉਂਦੇ ਹਾਂ। ਤੇ ਇਹ ਤਾਂ ਹੋ ਗਈ ਜੀ। ਹੁਣ ਜੇ ਇਹ ਆਪਾਂ ਨੁਕਸਾਨ ਦੀ ਗੱਲ ਕਰੀਏ, ਅਗਰ ਤੁਸੀਂ ਸਬਜ਼ੀ ਦੇ ਵਿੱਚ ਵੀ ਮਿਰਚ ਤੇਜ਼ ਖਾਂਦੇ ਹੋ ਤੇ ਨਾਲ ਤੁਸੀਂ ਹਰੀਆਂ ਮਿਰਚਾਂ ਵੀ ਚਾਰ ਪੰਜ ਡੇਲੀ ਖਾਂਦੇ ਹੋ, ਤਾਂ ਤੁਹਾਨੂੰ ਜਿਹੜੀ ਹੈ ਫੂਡ ਪਾਈਪ ਦਾ ਅਲਸਰ ਹੋਣਾ ਜਾਂ ਮੂੰਹ ਦੇ ਵਿੱਚ ਜਿਹੜੇ ਛਾਲੇ ਹੋ ਜਾਂਦੇ ਨੇ, ਉਹ ਹੋਣੇ ਲਾਜ਼ਮੀ ਨੇ। ਇਸ ਕਰਕੇ ਇਹਨੂੰ ਤੁਸੀਂ ਅਗਰ ਸਲਾਦ ਦੇ ਨਾਲ ਖਾਂਦੇ ਹੋ ਤਾਂ ਸਬਜ਼ੀ ਦੇ ਵਿੱਚ ਜ਼ਰੂਰ ਮਿਰਚ ਘੱਟ ਰੱਖੋ। ਸਲਾਦ ਦੇ ਤੌਰ 'ਤੇ ਤੁਸੀਂ ਇਹਨੂੰ ਦੋ ਤੋਂ ਤਿੰਨ ਮਿਰਚਾਂ ਖਾ ਸਕਦੇ ਹੋ। ਤੇ ਇਹ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਵਰਤੋਂਗੇ ਤਾਂ ਤੁਹਾਨੂੰ ਬਵਾਸੀਰ ਵੀ ਇਹਦੇ ਨਾਲ ਹੋ ਸਕਦੀ ਹੈ, ਜਾਂ ਤੁਹਾਨੂੰ ਟੋਇਲਟ ਵਾਲੀ ਜਗ੍ਹਾ 'ਤੇ ਲੈਟਰਿਨ ਪਾਸ ਕਰਨ ਲੱਗਿਆ ਜਲਨ ਹੋ ਸਕਦੀ ਹੈ। ਤੇ ਇਹਦੇ ਨਾਲ ਜ਼ਰੂਰਤ ਤੋਂ ਜ਼ਿਆਦਾ ਖਾਣ ਦੇ ਨਾਲ ਚਮੜੀ ਦੇ ਰੋਗ ਵੀ ਹੋ ਸਕਦੇ ਹਨ। ਇਸ ਕਰਕੇ ਤੁਸੀਂ ਸਾਰੇ ਮੇਰੇ ਵੀਰ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ, ਇਹਨੂੰ ਲਿਮਟ ਦੇ ਵਿੱਚ ਇੱਕ ਸੀਮਿਤ ਮਾਤਰਾ 'ਚ ਖਾਓ ਤੇ ਇਹਨਾਂ ਬਿਮਾਰੀਆਂ 'ਤੇ ਕੰਮ ਆਉਂਦੀ ਹੈ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।